ਖੇਡਦਾ ਸੀਗਾ ਤੇ ਇਹਦਾ ਯਾਰ ਮਿੱਤਰ ਦੀ ਕੋਈ ਲੜਾਈ ਸੀਗੀ ਬਸ। ਉਹਦੇ ਰ- ਪਹਿਲਾਂ ਤਾਂ ਚਾਰ ਦਿਨ ਹੋ ਗਏ ਸੀ ਲੜਾਈ ਹੋਈ ਨੂੰ ਤਾਂ। ਇਹ ਕਹਿੰਦਾ ਸੀਗਾ ਵਿੱਚ ਵੀ ਮੈਂ ਤੁਹਾਡਾ ਰਾਜੀਨਾਮਾ ਕਰਾ ਦਿੰਦਾ ਵੀ। ਅੱਜ ਸੁਬਾਹ ਪਤਾ ਨਹੀਂ ਕਿਹੜੀ ਰੰਜਿਸ਼ ਹੋਈ, ਮੈਂ ਤਾਂ ਕੰਮ ਤੇ ਗਿਆ ਸੀ, ਉਹਦੇ ਵਿੱਚ ਹੀ ਬਸ ਗੋਲੀਆਂ ਮਾਰੀਆਂ ਉਹਨਾਂ ਨੇ। ਚਾਰ ਜਣੇ ਤਾਂ ਇੱਥੋਂ ਦੇ ਹੀ ਆ, ਮਾਣੂਕਿਆਂ ਦੇ। ਤੇ ਹੁਣ ਸਾਡੀ ਤਾਂ ਇਹੀ ਮੰਗ ਆ ਜੀ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਨਹੀਂ, ਮੁੰਡੇ ਕ- ਕੌਣ ਕੰਮ ਕੀ ਕੰਮ ਕਾਰ ਕੌਣ ਕਰਦੇ ਸੀ ਜਿਹੜੇ ਮਾਰ ਕੇ ਗਏ? ਇਹਨਾਂ ਕੋਲ ਹਥਿਆਰ ਕਿੱਥੋਂ ਆਏ ਇਹ?
ਕੀ ਪਤਾ ਜੀ, ਹੁਣ ਤਾਂ ਹਥਿਆਰ ਤਾਂ ਇਹ ਤਾਂ ਪੁਲਿਸ ਦਾ ਕੰਮ ਆ ਪੁੱਛਣਾ ਉਹਨਾਂ ਤੋਂ, ਕਿਉਂਕਿ ਪਹਿਲਾਂ ਵੀ ਇਹ ਮੁੰਡਾ ਜਿਹੜਾ ਜਿਹਨੇ ਗੋਲੀ ਮਾਰੀ ਅੱਜ, ਇਹਦੇ ਕੋਲੋਂ ਪਹਿਲਾਂ ਵੀ ਤਿੰਨ ਪਿਸਤੌਲ ਫੜੇ ਗਏ ਸੀ ਅੱਜ ਤੋਂ ਮਹੀਨਾ ਪਹਿਲਾਂ। ਤੇ ਪਤਾ ਨਹੀਂ ਇਹ ਕਿਹੜੇ ਹਿਸਾਬ ਨਾਲ ਗੌਰਮੈਂਟਾਂ ਕੀ ਕਰਦੀਆਂ, ਕਿਵੇਂ ਛੱਡਦੀਆਂ ਇਹਨਾਂ ਨੂੰ, ਤੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ, ਕਿਵੇਂ ਇਹ ਬਾਹਰ ਆਉਂਦੇ ਆ।
ਕਬੱਡੀ ਤੋਂ ਲੱਗ
ਤੇ ਸਾਡੀ ਤਾਂ ਇਹੀ ਮੰਗ ਆ ਵੀ ਇਹਨਾਂ ਕੱਲ੍ਹ ਨੂੰ ਕਿਸੇ ਦਾ ਹੋਰ ਨਾ ਪੁੱਤ ਮਰੇ।
ਨਹੀਂ, ਪਰ ਇੰਨਾ ਹੌਸਲਾ ਇਹਨਾਂ ਦਾ ਵੱਧ ਗਿਆ ਕਿ ਤੁਹਾਡੇ ਘਰ ਦੇ ਬਾਹਰ ਆ ਕੇ ਬੋਲ ਕੇ ਗਏ?
ਹਾਂ, ਬੋਲ ਕੇ ਗਏ ਸੜਕ ਤੇ, ਕਹਿੰਦੇ ਤੁਹਾਡਾ ਮਾਰਿਆ ਪਿਆ, ਚੱਕ ਲਓ।
ਪੂਰਾ ਪੂਰਾ ਰੌਲਾ ਪਾ ਕੇ ਗਏ ਆ, ਬਾਰ ਦੇ ਵਿੱਚ ਮਾਰਤਾ, ਵੱਡਾ ਖਿਡਾਰੀ ਮਾਰਤਾ ਸੀ ਅੱਜ।
ਹਾਂਜੀ, ਸਾਡੀ ਤਾਂ ਇਹੀ ਮੰਗ ਆ ਜੀ ਵੀ ਕੱਲ੍ਹ ਨੂੰ ਕਿਸੇ ਦਾ ਹੋਰ ਨਾ ਪੁੱਤ ਗੱਭਰੂ ਮਾਰਿਆ ਜਾਵੇ, ਵੀ ਇਹਨਾਂ ਤੋਂ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।